ਖਰੜ ਤੋਂ ਵੱਡੀ ਖਬਰ। ਬੇਗਮਪੁਰਾ ਨਗਰ ਵਿਖੇ ਸ੍ਰੀ ਗੁਰੂ ਰਵਿਦਾਸ ਜੀ ਦਾ 649ਵਾਂ ਗੁਰਪੁਰਬ ਧੂਮ-ਧਾਮ ਨਾਲ ਮਨਾਇਆ ਗਿਆ। ਗੁਰੂ ਰਵਿਦਾਸ ਸਭਾ ਵੱਲੋਂ ਕਰਵਾਏ ਧਾਰਮਿਕ ਸਮਾਗਮ ਵਿੱਚ ਹਜ਼ਾਰਾਂ ਸੰਗਤਾਂ ਨੇ ਹਾਜ਼ਰੀ ਭਰੀ।
ਕਾਇਮ ਦਾਇਮ ਸਦਾ ਪਾਤਸ਼ਾਹੀ।
ਕੋਹਾਂ ਗਲੀ ਵਸੈ ਮਾਹੂਰ, ਕੋਹਾਂ ਗਲੀ ਵਸੈ ਮਾਹੂਰ।
ਗਿਆ ਤੋ ਨਹੀਂ ਤੈ ਥਾਉ।
ਨਹੀਂ ਤੈ ਥਾਉ।
ਤੂੰ ਗਿਆ ਤੋ। ਮਹਿਰਮ ਮਹਿਲ ਅਟਕਾਵੇ। ਕਹਿ ਰਵਿਦਾਸ ਦਾਸ ਚਮਾਰਾ।
ਸ਼ਹਿਰ ਕੋ ਬੇਗਮਪੁਰਾ ਸ਼ਹਿਰ ਕੋ
ਗਿਆ ਤੋ ਨਹੀਂ।
ਵੀ ਬਾਹਰ ਦੇ ਜਿਹੜੇ ਸਾਡੇ ਸਰਕਰਦਾ ਸ੍ਰੀ ਗੁਰੂ ਰਵਿਦਾਸ ਜੀ ਨਾਮਲੇਵਾ ਲੋਕ ਨੇ, ਉਹ ਵੀ ਸਾਡੇ 'ਚ ਆਏ ਨੇ, ਜਿਹੜੇ ਆਪਣੇ ਆਪਣੇ ਪਿੰਡ ਦੇ ਵਿੱਚ ਕਰਦੇ ਨੇ, ਗੁਰਪੁਰਬ ਮਨਾਉਂਦੇ ਨੇ। ਸਰਦਾਰ ਸੁਖਵਿੰਦਰ ਸਿੰਘ ਦੋਮਣਾ, ਜਿਹੜੇ ਟ੍ਰੇਡ ਯੂਨੀਅਨ ਆਗੂ ਨੇ, ਤੇ ਉਹ ਵੀ ਆਏ ਨੇ। ਤੇ ਸਾਡੇ ਕੋਲ ਡਾਕਟਰ ਕਰਨੈਲ ਸਿੰਘ, ਸਾਬਕਾ DPI retired ਮੇਰੇ ਖਿਆਲ ਜੇ, ਉਹ ਵੀ ਹਾਜ਼ਰੀ ਭਰ ਕੇ ਗਏ ਨੇ। ਅਮਨਦੀਪ ਸਿੰਘ ਘੜੂਆਂ ਸਾਡੇ ਵਿੱਚੇ ਬੈਠੇ ਨੇ। ਅੱਜ ਤੁਸੀਂ ਜਿਹੜੇ ਪਹਿਲੇ ਜਥੇ ਸਾਡੇ ਕੋਲ ਪਹੁੰਚੇ ਸਨ, ਉਹਨਾਂ ਦਾ ਤੁਸੀਂ ਕੀਰਤਨ ਸ਼ਰਵਣ ਕਰ ਰਹੇ ਸੀ। ਭਾਈ ਬਲਜਿੰਦਰ ਸਿੰਘ ਦਸ਼ਮੇਸ਼ ਨਗਰ ਖਰੜ ਦੇ ਜਿਹੜੇ ਹਜ਼ੂਰੀ ਰਾਗੀ ਨੇ ਗੁਰਦੁਆਰਾ ਸਾਹਿਬ ਦੇ, ਉਹਨਾਂ ਨੇ ਹਾਜ਼ਰੀ ਭਰੀ ਹੈ। ਭਾਈ ਲਵਪ੍ਰੀਤ ਸਿੰਘ ਤੇ ਸਾਥੀ ਰਣਜੀਤ ਨਗਰ ਦੇ ਗੁਰਦੁਆਰਾ ਸਾਹਿਬ ਤੋਂ ਹਜ਼ੂਰੀ ਰਾਗੀ, ਉਹਨਾਂ ਨੂੰ ਤੁਸੀਂ ਸਰਵਣ ਕੀਤਾ ਹੈ। ਤੇ ਹੁਣ ਸਾਡੇ ਮਹਿਮਾਨ ਜਥੇ ਨੂੰ ਤੁਸੀਂ ਸਰਵਣ ਕਰੋਗੇ, ਜਿਹੜੇ ਭਾਈ ਗੁਰਪ੍ਰੀਤ ਸਿੰਘ ਜੀ ਕੋਟ ਪੱਲੀਆਂ ਵਾਲੇ ਬੰਗਾ ਤੋਂ ਪਧਾਰੇ ਨੇ ਸਾਡੇ ਇਸ ਸਮਾਗਮ ਦੇ ਵਿੱਚ, ਤੁਸੀਂ ਉਹਨਾਂ ਨੂੰ ਸਰਵਣ ਕਰੋਗੇ। ਤੇ ਮੇਰੇ ਕੋਲ, ਸਾਡੇ ਪਾਸ ਬਹੁਤ ਸਾਰੀਆਂ ਉਹ ਸ਼ਖਸੀਅਤਾਂ ਨੇ ਜਿਨ੍ਹਾਂ 'ਚ ਸਿੰਘ ਸਾਹਿਬ ਆਪਣਾ ਇਹਨਾਂ ਨੇ ਬੈਠਣਾ ਹੈ, ਨਗਰ ਕੀਰਤਨ ਦੇ ਲਈ ਆਸਣ ਗ੍ਰਹਿਣ ਕਰਨਾ ਹੈ। ਉਹਨਾਂ 'ਚ ਅਸੀਂ ਕੁਛ ਮਾਨ ਸਨਮਾਨ ਕਰਨੇ ਨੇ ਜਿਨ੍ਹਾਂ ਨੇ ਸਾਡੇ ਅੱਜ ਦੇ ਸਮਾਗਮ ਦੇ ਲਈ ਜਿਨ੍ਹਾਂ ਦਾ ਯੋਗਦਾਨ ਆ। ਵੈਸੇ ਵੀ ਸਮਾਜਿਕ ਤੌਰ ਤੇ ਜਿਹੜੇ ਲੋਕਾਂ ਦੇ ਦੁੱਖਾਂ ਦਰਦਾਂ 'ਚ ਖੜਨ ਵਾਲੇ ਲੋਕ ਨੇ, ਉਹਨਾਂ ਨੂੰ ਅਸੀਂ ਦੇਣਾ ਹੈ ਸਨਮਾਨ। ਤੇ ਕੁਛ ਬਾਹਰ ਤੋਂ ਆਏ ਹੋਏ ਨੇ ਸਾਡੇ ਸਾਥੀ, ਜਿਵੇਂ।